ਐਡਾ ਵੱਡਾ ਗੁਨਾਹ, ਇਹ ਗਲਤੀ ਨਹੀਂ ਗੁਨਾਹ ਹੈ, ਇਹ ਪਾਪ ਹੋਇਆ ਤੇ ਪਾਪ ਦੀ ਜਿਹੜੀ ਸਜ਼ਾ ਹੁੰਦੀ ਆ ਉਹ ਤੁਹਾਨੂੰ ਪਤਾ ਬਹੁਤ ਵੱਡੀ ਹੁੰਦੀ ਆ। ਸੋ ਇਸ ਕਰਕੇ ਮੇਰੀ ਸਿੰਘ ਸਾਹਿਬਾਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਨੂੰ ਪੰਜ ਸਾਲ ਵਾਸਤੇ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਨਾ ਉਹ ਖਤਮ ਕੀਤੀਆਂ ਜਾਣ।
ਇਸ ਦੇ ਨਾਲ ਜਿਹੜਾ ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਕਿਹਾ ਕਿ ਹਾਂ ਗਲਤੀਆਂ ਹੋਈਆਂ ਸੀ, ਕੀ ਇਸ ਦੇ ਨਾਲ ਬਾਗੀ ਸੰਤੁਸ਼ਟ ਹੈ? ਤੁਸੀਂ ਸੰਤੁਸ਼ਟ ਹੋ ਇਸ ਦੇ ਨਾਲ?
ਵੇਖੋ, ਮੈਂ ਨਾ ਕੋਈ ਬਾਗੀ ਆ, ਨਾ ਕੋਈ ਬਾਗੀਆਂ ਦੇ ਸੰਤੁਸ਼ਟ ਹੋਣ ਦੀ ਗੱਲ ਆ।
ਹੂੰ ਹੂੰ
ਇਹ ਖਾਲਸਾ ਪੰਥ ਤੇ ਸਿੱਖ ਕੌਮ ਦੀ ਸਾਰੀ ਦੇ ਸਮੁੱਚੀ ਸੰਤੁਸ਼ਟ ਹੋਣ ਦੀ ਗੱਲ ਆ, ਬਾਕੀਆਂ ਦੇ ਇਕੱਲੇ ਸੰਤੁਸ਼ਟ ਹੋਣ ਦੀ ਗੱਲ ਨਹੀਂ ਹੈਗੀ।
ਹੂੰ
ਇਹ ਸਾਰਾ ਖਾਲਸਾ ਪੰਥ ਜਿੰਨਾ ਚਿਰ ਸੰਤੁਸ਼ਟ ਨਹੀਂ ਹੋਊਗਾ, ਸੰਤੁਸ਼ਟ ਉਦੋਂ ਹੋਊਗਾ ਜਦੋਂ ਇਹਨਾਂ ਨੇ ਗਲਤੀਆਂ ਮੰਨੀਆਂ ਨੇ। ਤੇ ਹੁਣ ਇਹਨਾਂ ਨੂੰ ਪੰਜ ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਹੈ ਅਕਾਲ ਤਖ਼ਤ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ। ਪੰਜੇ ਸਿੰਘ ਸਾਹਿਬਾਨ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ, ਲੇਕਿਨ ਜਦੋਂ ਉਹਨਾਂ ਗਲਤੀਆਂ ਨੂੰ ਕਨਫੈਸ ਕੀਤਾ, ਜਿਹੜਾ ਸਾਰਾ ਜਗਤ ਇਹ ਗੱਲ ਆਂਦਾ ਸੀ ਵੀ ਇਹਨਾਂ ਗਲਤੀਆਂ ਕੀਤੀਆਂ ਨੇ, ਅੱਜ ਉਹ ਉਹਨਾਂ ਦੀ ਚਿੱਠੀ ਆ ਗਈ ਤੇ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੇ ਗਲਤੀਆਂ ਕੀਤੀਆਂ ਸੀ ਤੇ ਉਹਨਾਂ ਨੇ ਗਲਤੀਆਂ ਉਹਦੇ ਚ ਮੰਨੀਆਂ।
ਕੀ ਇਸ ਦੇ ਨਾਲ ਹਾਂਜੀ ਹੂੰ
ਔਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਗਲਤੀਆਂ ਹੋਈਆਂ ਨੇ, ਇਹਨਾਂ ਨੇ ਉਹ ਕੀਤੀਆਂ ਨੇ, ਉਹਨਾਂ ਨੂੰ ਪੰਜ ਸਾਲ ਵਾਸਤੇ ਸਿੰਘ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਂ ਨੂੰ ਹੀ ਕਿ ਉਹਨਾਂ ਨੂੰ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਇਹ ਸੇਵਾਵਾਂ ਤੋਂ ਪਰੇ ਕਰ ਦੇਣਾ ਚਾਹੀਦਾ, ਵਾਂਝੇ ਕਰ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਕੋਈ ਗਲਤੀ ਨਾ ਕਰੇ। ਕੋਈ ਐਡਾ ਵੱਡਾ ਗੁਨਾਹ, ਇਹ ਗਲਤੀ ਨਹੀਂ ਗੁਨਾਹ ਹੈ, ਇਹ ਪਾਪ ਹੋਇਆ ਤੇ ਪਾਪ ਦੀ ਜਿਹੜੀ ਸਜ਼ਾ ਹੁੰਦੀ ਆ ਉਹ ਤੁਹਾਨੂੰ ਪਤਾ ਬਹੁਤ ਵੱਡੀ ਹੁੰਦੀ ਆ। ਸੋ ਇਸ ਕਰਕੇ ਮੇਰੀ ਸਿੰਘ ਸਾਹਿਬਾਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਨੂੰ ਪੰਜ ਸਾਲ ਵਾਸਤੇ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਨਾ ਉਹ ਖਤਮ ਕੀਤੀਆਂ ਜਾਣ।
ਇਸ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ akali dal ਦੇ ਵਿੱਚ ਜਿਹੜਾ ਕਲੇਸ਼ ਚੱਲ ਰਿਹਾ, ਇਸ ਦੇ ਨਾਲ ਕਲੇਸ਼ ਖਤਮ ਹੋਏਗਾ akali dal 'ਚ?
ਵੇਖੋ, ਜੇ ਅਗਵਾਈ ਦੀ ਗੱਲ ਆ ਨਾ, ਜਿਹਨੇ ਗਲਤੀ ਕੀਤੀ ਫਿਰ ਉਹਨੂੰ ਅਗਵਾਈ ਦਿਆਂਗੇ ਤੇ ਫਿਰ ਕਲੇਸ਼ ਕਿਸ ਤਰ੍ਹਾਂ ਖਤਮ ਹੋਊਗਾ? ਵੇਖੋ, ਜਿਹਨੇ ਗਲਤੀ ਕੀਤੀ ਉਹਨਾਂ ਨੂੰ ਤਾਂ ਸਜ਼ਾ ਹੀ ਮਿਲਦੀ ਰਹੀ ਆ। ਆ ਜਿਹੜੇ ਬਾਹਰ ਵੀ ਆਪਾਂ ਦੁਨਿਆਵੀ ਅਦਾਲਤਾਂ ਵੀ ਆ, ਜਿਹੜੀਆਂ ਗਲਤੀਆਂ ਕਰਦੀਆਂ ਉਹ ਤੇ ਉਹਨੂੰ ਸਜ਼ਾ ਹੀ ਦਿੰਦੇ ਆ, ਉਹਨੂੰ ਮਾਫ ਤਾਂ ਕੋਈ ਨਹੀਂ ਕਰਦਾ। ਜੇ ਕੋਈ ਹੁਣ ਕਤਲ ਕਰਕੇ ਚਾਹੇ ਕੋਈ ਹੋਰ ਗਲਤੀ ਕਰਕੇ ਆਂਹਦਾ ਵੀ ਮੇਰੇ ਤੋਂ ਗਲਤੀ ਹੋ ਗਈ ਆ, ਤੇ ਉਹਨੂੰ ਕੋਈ ਜੱਜ ਮਾਫ ਥੋੜ੍ਹਾ ਕਰ ਦਿੰਦੇ ਆ। ਉਹਨੂੰ ਜਿਹੜੀ ਕੀਤੀ ਉਹਦੀ ਸਜ਼ਾ ਹੈ, ਉਹਦੀ ਸਜ਼ਾ ਉਹਨੂੰ ਅਦਾਲਤਾਂ ਦਿੰਦੀਆਂ ਨੇ। ਇਹ ਅਕਾਲ ਤਖਤ ਸਾਹਿਬ ਜਿਹੜਾ ਇਹ ਅਕਾਲ ਦਾ ਤਖਤ ਆ, ਇਹ ਕੌਮ ਦਾ ਤਖਤ ਆ, ਉਹਨਾਂ ਅਦਾਲਤਾਂ ਤੋਂ ਵੀ ਵੱਡਾ ਇਹ ਤਖਤ ਆ।
ਹੂੰ
ਸੋ ਇੱਥੇ ਵੀ ਜੇ ਉਹਨਾਂ ਧਾਰਮਿਕ ਤੌਰ ਤੇ ਗਲਤੀ ਕੀਤੀ ਆ, ਰਾਜਨੀਤਿਕ ਤੌਰ ਤੇ ਗਲਤੀ ਕੀਤੀ, ਤਾਂ ਉਹਨਾਂ ਨੂੰ ਉਸ ਸੀਨ ਤੋਂ ਪਾਸੇ ਕਰ ਦਿਓ ਔਰ ਨਵੀਂ ਲੀਡਰਸ਼ਿਪ ਜਿਹੜੀ ਆ ਨਾ ਉਹ ਪੰਜਾਬ ਦੀ ਧਰਤੀ ਤੇ ਖਾਲਸਾ ਪੰਥ ਦੀ ਅਗਵਾਈ ਕਰੇ, ਕਿਉਂਕਿ ਖਾਲਸਾ ਜਿਹੜਾ akali dal ਆ ਨਾ, ਔਰ ਇਹਦੇ ਤੋਂ ਬਗੈਰ ਪੰਜਾਬ ਦਾ ਔਰ ਪੰਥ ਦਾ ਨਹੀਂ ਸਰਨਾ। ਇਹ ਰੀਜਨਲ ਪਾਰਟੀ ਆ, ਪੰਜਾਬ ਤੇ ਔਰ ਪੰਥ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਆ। ਔਰ ਕੋਈ ਵੀ ਪੰਥ ਤੇ ਆਫਤ ਆਉਂਦੀ ਆ, ਪੰਜਾਬ ਤੇ ਆਉਂਦੀ ਆ, ਸਿੱਖਾਂ ਤੇ ਆਉਂਦੀ ਆ, ਇਹ ਡਟ ਕੇ ਉਹਦੀ ਪਹਿਰੇਦਾਰੀ ਕਰਨ ਵਾਲੀ ਪਾਰਟੀ ਆ। ਔਰ ਇੱਕ ਸੌ ਤਿੰਨ ਚਾਰ ਸਾਲ ਪੁਰਾਣੀ ਪਾਰਟੀ ਆ ਔਰ ਸ਼ਹੀਦਾਂ ਦੀ ਪਾਰਟੀ ਆ। ਇੱਕ ਨਾਲ ਆਉਣ ਵਾਲੇ ਟਾਈਮ 'ਚ ਕੀ ਵੀ ਮਿਆਰ ਬੰਨਿਆ ਜਾਵੇ ਵੀ ਜਿਹੜੇ ਬੰਦੇ ਨੇ ਕੁਰਬਾਨੀ ਕੀਤੀ ਹੈ।